ਕਿ ਹਾਈਵੇ ਦੇ ਉੱਤੇ ਜਾ ਰਹੀਆਂ ਗੱਡੀਆਂ ਨੂੰ ਇੱਕ Innova ਗੱਡੀ ਰੋਕ ਕੇ ਤੇ ਉਹਨਾਂ ਨੂੰ ਲੁੱਟ ਰਹੀ ਸੀ, ਜਿਹੜੇ ਉਹਦੇ 'ਚ ਇਹ ਹਾਈਵੇ ਰੋਬਰਸ ਦਾ ਗੈਂਗ ਅਸੀਂ ਪਕੜ ਲਿਆ, ਤਿੰਨ ਮੁੰਡੇ ਅਰੈਸਟ ਕੀਤੇ ਆ। ਇਹ ਦੱਸਦੇ ਸੀਗੇ ਜੀ ਗੱਡੀ ਨੂੰ ਰੋਕ ਕੇ ਉਹਨੂੰ ਕਹਿੰਦੇ ਤੂੰ ਸਾਡੇ ਨਾਲ ਗੱਡੀ ਮਾਰ ਕੇ ਆਇਆ, ਤੇ ਫਿਰ ਉਹਨਾਂ ਨੂੰ ਲੁੱਟ ਲੈਂਦੇ ਸੀ। ਇਹ ਜੀ ਇੱਕ ਨਾ ਇਨਸੀਡੈਂਟ ਰਿਪੋਰਟ ਹੋ ਰਹੀ ਸੀ ਕਿ ਹਾਈਵੇ ਦੇ ਉੱਤੇ ਜਾ ਰਹੀਆਂ ਗੱਡੀਆਂ ਨੂੰ ਇੱਕ Innova ਗੱਡੀ ਰੋਕ ਕੇ ਤੇ ਉਹਨਾਂ ਨੂੰ ਲੁੱਟ ਰਹੀ ਸੀ, ਜਿਹੜੇ ਉਹਦੇ 'ਚ ਲੋਕ ਜਾ ਰਹੇ ਸੀ। ਇਸ ਤਰ੍ਹਾਂ ਦੇ ਕੇਸ ਰਿਪੋਰਟ ਹੋਣ ਤੋਂ ਬਾਅਦ ਪੁਲਿਸ ਐਕਸ਼ਨ ਚ ਆਈ ਤੇ ਇਹ ਹਾਈਵੇ ਰੋਬਰਸ ਦਾ ਗੈਂਗ ਅਸੀਂ ਪਕੜ ਲਿਆ, ਤਿੰਨ ਮੁੰਡੇ ਅਰੈਸਟ ਕੀਤੇ ਆ ਤੇ ਉਹਨਾਂ ਨੇ ਤਿੰਨ ਵਾਰਦਾਤਾਂ ਹੁਣ ਤੱਕ ਮੰਨੀਆਂ ਨਹੀਂ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਕਿੱਥੇ ਦੇ ਰਹਿਣ ਵਾਲੇ ਆ, ਕਿੰਨੇ?
ਇਹ ਤਿੰਨੋਂ ਜਲੰਧਰ ਦੇ ਨੇ ਜੀ, ਇੱਕ ਭੂਰ ਮੰਡੀ ਦਾ ਹੈ, ਇੱਕ ਨੰਗਲ ਸ਼ਾਮਾ ਦਾ ਹੈ ਤੇ ਤੀਸਰਾ ਕੈਂਟ ਕੈਂਟ ਦਾ ਹੈ ਜੀ।
ਸਰ, ਇਹ ਤਿੰਨੋਂ ਇਹ ਸਿਰਫ ਤਿੰਨ ਜਾਣੇ ਆ, ਇਹਨਾਂ ਦੇ ਨਾਲ ਹੋਰ ਵੀ ਟੀਮ ਹੈਗੀ?
ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਹਾਲੇ ਪਤਾ ਲੱਗੇਗਾ।
ਸਿਰਫ ਵਾਰਦਾਤਾਂ ਕਿਹੜੀਆਂ ਜਲੰਧਰ 'ਚ ਕਰਦੇ ਸੀ ਜਾਂ ਹੋਰ ਕਿਤੇ ਵੀ ਕਰਦੇ ਸੀ?
ਇਹ ਫਿਲਹਾਲ ਤਾਂ ਜਲੰਧਰ ਦਾ ਹੀ ਹਾਲੇ ਤੱਕ ਟਰੇਸ ਹੋਈ ਇਹਨਾਂ ਤੋਂ ਬਾਅਦ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਵਾਰਦਾਤਾਂ ਕਰਦੇ, ਲੁੱਟ ਦੀਆਂ ਕਰਦੇ ਜਾਂ ਗੱਡੀਆਂ ਖੋਹੀਆਂ?
ਇਹ ਦੱਸਦੇ ਸੀਗੇ ਜੀ ਗੱਡੀ ਨੂੰ ਰੋਕ ਕੇ ਉਹਨੂੰ ਕਹਿੰਦੇ ਤੂੰ ਸਾਡੇ ਨਾਲ ਗੱਡੀ ਮਾਰ ਕੇ ਆਇਆ, ਤੇ ਫਿਰ ਉਹਨਾਂ ਨੂੰ ਲੁੱਟ ਲੈਂਦੇ ਸੀ।
ਸਰ, ਜਿਹੜੀ ਗੱਡੀ ਵਾਰਦਾਤ ਕਰਦੇ, ਗੱਡੀ ਇਹਨਾਂ ਦੀ ਆਪਣੀ ਹੈ?
ਇਹਨਾਂ ਦੀ ਆਪਣੀ ਹੈ ਜੀ, ਅਜੇ ਜਿਹੜਾ ਲੜਕਾ ਪਕੜਿਆ ਗਿਆ ਉਹਦੀ ਆਪਣੀ ਗੱਡੀ, ਉਹਨੇ ਦੋ ਹਜ਼ਾਰ ਵੀਹ 'ਚ ਨੂਰ ਮਹਿਲ ਤੋਂ ਖਰੀਦੀ ਸੀ।
ਤੇ ਅਸਲ ਅਸਲ
ਇਹਦਾ ਕੀ ਕੀ ਬਰਾਮਦ ਹੋਇਆ ਭਾਈ ਸਰ?
ਇਹਨਾਂ ਕੋਲੋਂ ਅਜੇ ਤੱਕ ਤਾਂ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਬਰਾਮਦਗੀ ਹੋਏਗੀ।
ਸਰ, ਇਹਨਾਂ ਕੋਲ ਅਸਲਾ ਵੀ ਸੀ? ਅਸਲਾ ਵੀ
ਨਹੀਂ ਅਜੇ ਹਾਂਜੀ ਹਾਂ ਐਡਿਕਟ ਨਹੀਂ,
ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਸਰ?
ਬੈਕਗ੍ਰਾਉਂਡ ਐਜ਼ ਸੱਚ ਪਹਿਲੀ ਕੋਈ ਨਹੀਂ ਹੈਗੀ ਜੀ।
ਜੀ।
ਜੀ
ਕੋਈ ਪਹਿਲੇ ਐਫ I R ਤਾਂ ਨਹੀਂ ਖਿਲਾਫ?
ਨਹੀਂ, ਹਾਲੇ ਤੱਕ ਤਾਂ ਨਹੀਂ ਆਈ, ਚੈੱਕ ਕਰ ਰਹੇ ਹਾਂ ਰਿਕਾਰਡ ਦੇਖਦੇ ਕਿਉਂਕਿ
ਕਿੰਨੀ ਅਹ ਹੁਣ ਤੱਕ ਟੋਟਲ ਕਿੰਨੇ ਇੱਕ ਮਹੀਨੇ ਦੀਆਂ ਵਾਰਦਾਤਾਂ ਜਾਂ ਅੱਗੇ ਵੀ ਇਹਨਾਂ ਨੇ?
ਪ੍ਰੋਫਾਈਲ ਕੀ ਹੈ?
I think ਦਸ ਪੰਦਰਾਂ ਦਿਨ ਦੇ ਵਿੱਚ ਹੀ ਦੋ ਤਿੰਨ ਵਾਰਦਾਤਾਂ ਹੋਈਆਂ ਸੀ, ਜਿਸ ਤੋਂ ਬਾਅਦ ਇਹ ਨੋਟਿਸ ਆਇਆ ਤੇ ਇੱਕਦਮ ਐਕਟਿਵ ਹੋਇਆ, ਅਸੀਂ ਪਕੜੇ ਗਏ।
ਸਰ, ਇੱਕ
ਪ੍ਰੋਫਾਈਲ ਕੀ ਸਰ ਇਹਨਾਂ ਦੀ? ਕੰਮ ਕੀ ਕਰਦੇ?
ਹਾਂਜੀ, ਇਹ ਇੱਕ ਲੜਕੇ ਦੀ ਤਾਂ ਆਪਣੀ ਹੈਗੀ ਸੀ ਜੀ, ਇੱਕ ਕਲਾਸ ਫੋਰ ਹੈਗਾ ਜੀ ਤੇ ਇੱਕ ਦਾ ਹਾਲੇ ਕੋਈ ਵੀ ਕੰਮ ਨਹੀਂ ਕਰਦਾ ਜੀ।
ਕੰਮ ਕੀ ਕਰਦੇ ਨੇ? ਕਿਹੜੇ ਡਿਪਾਰਟਮੈਂਟ 'ਚ ਕਲਾਸ ਹੈ?
ਇਹ ਪੀਏਪੀ ਦੇ ਵਿੱਚ ਹੈਗਾ ਜੀ, ਟੈਂਪਰੇਰੀ ਜਿਹੜੇ ਹੁੰਦੇ ਨਾ ਜੀ ਕੋਈ। ਇਹਦੀ ਇੱਕ ਨਾ ਇਨਸੀਡੈਂਟ ਰਿਪੋਰਟ ਹੋ ਰਹੀ ਸੀ ਕਿ ਹਾਈਵੇ ਦੇ ਉੱਤੇ ਜਾ ਰਹੀਆਂ ਗੱਡੀਆਂ ਨੂੰ ਇੱਕ Innova ਗੱਡੀ ਰੋਕ ਕੇ ਤੇ ਉਹਨਾਂ ਨੂੰ ਲੁੱਟ ਰਹੀ ਸੀ, ਜਿਹੜੇ ਉਹਦੇ 'ਚ ਲੋਕ ਜਾ ਰਹੇ ਸੀ। ਇਸ ਤਰ੍ਹਾਂ ਦੇ ਕੇਸ ਰਿਪੋਰਟ ਹੋਣ ਤੋਂ ਬਾਅਦ ਪੁਲਿਸ ਐਕਸ਼ਨ ਚ ਆਈ ਤੇ ਇਹ ਹਾਈਵੇ ਰੋਬਰਸ ਦਾ ਗੈਂਗ ਅਸੀਂ ਪਕੜ ਲਿਆ, ਤਿੰਨ ਮੁੰਡੇ ਅਰੈਸਟ ਕੀਤੇ ਆ ਤੇ ਉਹਨਾਂ ਨੇ ਤਿੰਨ ਵਾਰਦਾਤਾਂ ਹੁਣ ਤੱਕ ਮੰਨੀਆਂ ਨਹੀਂ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਕਿੱਥੇ ਦੇ ਰਹਿਣ ਵਾਲੇ ਆ, ਕਿੰਨੇ?
ਇਹ ਤਿੰਨੋਂ ਜਲੰਧਰ ਦੇ ਨੇ ਜੀ, ਇੱਕ ਭੂਰ ਮੰਡੀ ਦਾ ਹੈ, ਇੱਕ ਨੰਗਲ ਸ਼ਾਮਾ ਦਾ ਹੈ ਤੇ ਤੀਸਰਾ ਕੈਂਟ ਕੈਂਟ ਦਾ ਹੈ ਜੀ।
ਸਰ, ਇਹ ਤਿੰਨੋਂ ਇਹ ਸਿਰਫ ਤਿੰਨ ਜਾਣੇ ਆ, ਇਹਨਾਂ ਦੇ ਨਾਲ ਹੋਰ ਵੀ ਟੀਮ ਹੈਗੀ?
ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਹਾਲੇ ਪਤਾ ਲੱਗੇਗਾ।
ਸਿਰਫ ਵਾਰਦਾਤਾਂ ਕਿਹੜੀਆਂ ਜਲੰਧਰ 'ਚ ਕਰਦੇ ਸੀ ਜਾਂ ਹੋਰ ਕਿਤੇ ਵੀ ਕਰਦੇ ਸੀ?
ਇਹ ਫਿਲਹਾਲ ਤਾਂ ਜਲੰਧਰ ਦਾ ਹੀ ਹਾਲੇ ਤੱਕ ਟਰੇਸ ਹੋਈ ਇਹਨਾਂ ਤੋਂ ਬਾਅਦ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਵਾਰਦਾਤਾਂ ਕਰਦੇ, ਲੁੱਟ ਦੀਆਂ ਕਰਦੇ ਜਾਂ ਗੱਡੀਆਂ ਖੋਹੀਆਂ?
ਇਹ ਦੱਸਦੇ ਸੀਗੇ ਜੀ ਗੱਡੀ ਨੂੰ ਰੋਕ ਕੇ ਉਹਨੂੰ ਕਹਿੰਦੇ ਤੂੰ ਸਾਡੇ ਨਾਲ ਗੱਡੀ ਮਾਰ ਕੇ ਆਇਆ, ਤੇ ਫਿਰ ਉਹਨਾਂ ਨੂੰ ਲੁੱਟ ਲੈਂਦੇ ਸੀ।
ਸਰ, ਜਿਹੜੀ ਗੱਡੀ ਵਾਰਦਾਤ ਕਰਦੇ, ਗੱਡੀ ਇਹਨਾਂ ਦੀ ਆਪਣੀ ਹੈ?
ਇਹਨਾਂ ਦੀ ਆਪਣੀ ਹੈ ਜੀ, ਅਜੇ ਜਿਹੜਾ ਲੜਕਾ ਪਕੜਿਆ ਗਿਆ ਉਹਦੀ ਆਪਣੀ ਗੱਡੀ, ਉਹਨੇ ਦੋ ਹਜ਼ਾਰ ਵੀਹ 'ਚ ਨੂਰ ਮਹਿਲ ਤੋਂ ਖਰੀਦੀ ਸੀ।
ਤੇ ਅਸਲ ਅਸਲ
ਇਹਦਾ ਕੀ ਕੀ ਬਰਾਮਦ ਹੋਇਆ ਭਾਈ
ਸਰ?
ਇਹਨਾਂ ਕੋਲੋਂ ਅਜੇ ਤੱਕ ਤਾਂ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਬਰਾਮਦਗੀ ਹੋਏਗੀ।
ਸਰ, ਇਹਨਾਂ ਕੋਲ ਅਸਲਾ ਵੀ ਸੀ? ਅਸਲਾ ਵੀ ਬਰਾਮਦ?
ਨਹੀਂ, ਅਜੇ
ਐਡਿਕਟ ਵੀ ਨੇ?
ਹਾਂਜੀ, ਹਾਂ, ਐਡਿਕਟ ਨਹੀਂ।
ਡਰੱਗ ਵੀ? ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਸਰ?
ਬੈਕਗ੍ਰਾਉਂਡ ਐਜ਼ ਸੱਚ ਪਹਿਲੀ ਕੋਈ ਨਹੀਂ ਹੈਗੀ ਜੀ।
ਜੀ।
ਕੋਈ ਪਹਿਲੇ ਐਫ I R ਤਾਂ ਨਹੀਂ ਖਿਲਾਫ?
ਨਹੀਂ, ਹਾਲੇ ਤੱਕ ਤਾਂ ਨਹੀਂ ਆਈ, ਚੈੱਕ ਕਰ ਰਹੇ ਹਾਂ ਰਿਕਾਰਡ ਦੇਖਦੇ ਕਿਉਂਕਿ
ਕਿੰਨੀ ਅਹ, ਹੁਣ ਤੱਕ ਟੋਟਲ ਕਿੰਨੇ ਕਿੰਨੇ ਕਿੰਨੀਆਂ ਵਾਰਦਾਤਾਂ ਅੱਗੇ ਵੀ ਇਹਨਾਂ ਨੇ?
ਪ੍ਰੋਫਾਈਲ ਕੀ ਇਹਨਾਂ
I think ਦਸ ਪੰਦਰਾਂ ਦਿਨ ਦੇ ਵਿੱਚ ਹੀ ਦੋ ਤਿੰਨ ਵਾਰਦਾਤਾਂ ਹੋਈਆਂ ਸੀ, ਜਿਸ ਤੋਂ ਬਾਅਦ ਇਹ ਨੋਟਿਸ ਆਇਆ ਤੇ ਇੱਕਦਮ ਐਕਟਿਵ ਹੋਇਆ, ਅਸੀਂ ਪਕੜੇ ਗਏ।
ਪ੍ਰੋਫਾਈਲ ਕੀ ਸਰ ਇਹਨਾਂ ਦੀ? ਕੰਮ ਕੀ ਕਰਦੇ?
ਹਾਂਜੀ, ਇਹ ਇੱਕ ਲੜਕੇ ਦੀ ਤਾਂ ਆਪਣੀ ਹੈਗੀ ਸੀ ਜੀ, ਇੱਕ ਕਲਾਸ ਫੋਰ ਹੈਗਾ ਜੀ ਤੇ ਇੱਕ ਦਾ ਹਾਲੇ ਕੋਈ ਵੀ ਕੰਮ ਨਹੀਂ ਕਰਦਾ ਜੀ।
ਕੰਮ ਕੀ ਕਰਦੇ ਨੇ? ਕਿਹੜੇ ਡਿਪਾਰਟਮੈਂਟ 'ਚ ਕਲਾਸ ਹੈ?
ਇਹ ਪੀਏਪੀ ਦੇ ਵਿੱਚ ਹੈਗਾ ਜੀ, ਟੈਂਪਰੇਰੀ ਜਿਹੜੇ ਹੁੰਦੇ ਨਾ ਜੀ ਕੋਈ।